ਦਰਬਾਰ ਕਿੰਨਾ ਸੋਹਣਾ ਲੱਗਦਾ ਤੇ ਐਣੀ ਅੱਗੇ ਚਲ ਗਏ ਆ। ਤੇ ਚਲੋ ਚੱਲਦੇ ਆ। ਉਹ ਸੰਗਤਾਂ ਦੇਖੋ ਜੀ, ਸੰਗਤਾਂ ਆ ਰਹੀਆਂ, ਦੇਖੋ ਲੰਬੇ ਲੰਬੇ ਲਾਈਨਾਂ ਲੱਗੀਆਂ। ਤੇ ਲੋ ਜੀ ਲੰਗਰ ਲੱਗਾ ਹੋਇਆ ਸੰਗਤ ਜੀ। ਤੇ ਲੋ ਸੰਗਤ ਜੀ ਮਨਚੂਰੀਅਨ ਦਾ ਲੰਗਰ ਲੱਗੇ ਹੋਏ ਆ, ਸੰਗਤਾਂ ਛਕ ਰਹੀਆਂ ਜੀ। ਤੇ ਦੇਖੋ ਜੀ, ਲੋ ਤੇ ਲੋ ਸੰਗਤ ਜੀ ਕੜੀ ਚੌਲ ਦਾ ਲੰਗਰ ਲੱਗਾ ਹੋਇਆ। ਤੇ ਲੋ ਜੀ ਵਿੱਚ ਵਿੱਚ ਦੁਕਾਨਾਂ ਲੱਗੀਆਂ ਵੀ ਆ ਤੇ ਬਾਕੀ ਤੁਹਾਨੂੰ ਪਤਾ ਦੁਕਾਨਾਂ ਮੀਂਹ ਕਰਕੇ ਬੰਦ ਵੀ ਹੋਈਆਂ ਵਾ। ਤੇ ਇੱਧਰ ਦੇਖੋ ਭਾਂਡੇ ਦੁਕਾਨਾਂ, ਇੱਧਰ ਪੂਰਾ ਚਿੱਕੜੀ ਹੋਇਆ ਨੇ ਲੰਗਰ ਨੂੰ। ਚਲੋ ਜੀ ਗਰਮਾ ਗਰਮ ਮੋਮੋ। ਤੇ ਲੋ ਜੀ ਛੱਤਰ ਦੇ ਕਰੋ ਦਰਸ਼ਨ ਸੰਗਤ ਜੀ। ਮੀਂਹ ਕਿੰਨਾ ਕੁ ਪੈ ਗਿਆ ਨਾ? ਬਹੁਤ ਪੈ ਗਿਆ ਨਾ। ਤੇ ਚਲੋ ਚੱਲਦੇ ਅੱਗੇ ਦੇਖਦੇ ਆਂ। ਭਰਾ ਸ਼ਰਮਾ ਗਿਆ ਯਾਰ। ਹਾਂਜੀ ਸਤਿ ਸ੍ਰੀ ਅਕਾਲ ਜੀ, ਜੈ ਮਾਤਾ ਦੀ ਸੰਗਤ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੈ ਮਾਤਾ ਦੀ।
ਤੇ ਲੋ ਸੰਗਤ ਜੀ ਅੱਜ ਦਾ ਵਲੋਗ ਸ਼ੁਰੂ ਕਰਨ ਜਾ ਰਹੇ ਜੀ। ਅੱਜ ਆਪਾਂ ਚੱਲੇ ਆਂ ਜੀ ਗੁੱਗਾ ਨੌਮੀ ਦੇ ਉੱਤੇ, ਕਿਉਂਕਿ ਉੱਥੇ ਲੱਗਦਾ ਮੇਲਾ ਸ਼ਹਿਰ ਹਰਿਆਣੇ।
ਹਰਿਆਣੇ।
ਤੇ ਚਲੋ ਚੱਲਦੇ ਆਂ ਜੀ, ਕਿਉਂਕਿ ਸਵੇਰ ਦਾ ਮੀਂਹ ਕਾਫੀ ਪੈ ਰਿਹਾ ਸੀ ਤਾਂ ਹੁਣ ਆਪਾਂ ਨਿਕਲੇ ਆ ਤਾਂ ਹਜੇ ਵੀ ਬੱਦਲਬਾਰੀ ਬਹੁਤ ਆ ਤੇ ਮੌਸਮ ਮਤਲਬ ਬਹੁਤ ਠੰਡਾ ਹੋਇਆ।
ਮੌਸਮ ਵਧੀਆ ਹੋਇਆ ਹੈ
ਤੇ ਬਾਕੀ ਕਰਦੇ ਆ ਉੱਥੇ ਵਲੋਗ ਕੰਟੀਨਿਊ ਜਾਂਦੇ ਆ।
ਤੇ ਬਾਕੀ ਮੌਸਮ ਨੇ ਤੇ ਬਾਰਿਸ਼ ਨੇ ਸਾਡੇ ਕਿੰਨੇ ਹੀ ਪਲਾਨ ਕੈਨਸਲ ਕਰ ਦਿੱਤੇ।
ਸਹੀ ਗੱਲ ਆ।
ਤੇ ਬਸ ਹੁਣ ਤੁਸੀਂ ਲੋਕਲ ਘੁੰਮਣਾ ਤੇ ਤੁਹਾਨੂੰ ਵੀ ਲੋਕਲ ਘੁਮਾਉਣਾ।
ਬਾਕੀ ਦੇਖਦੇ ਆ ਸਮੇਂ ਦੇ ਹਿਸਾਬ ਨਾਲ ਕਿੱਥੇ ਕਿੱਥੇ ਜਾਂਦੇ ਆ, ਕੀ ਕੀ ਪਲਾਨ ਬਣਦਾ। ਤਾਂ ਚਲੋ ਸੰਗਤ ਜੀ ਚੱਲਦੇ ਆ, ਬਹੁਤਾ ਸਮਾਂ ਨਹੀਂ ਲੈਂਦੇ, ਹੁਣ ਨਿਕਲੇ ਕਿਉਂਕਿ ਮੀਂਹ ਆਉਣ ਵਾਲਾ ਤੇ ਉੱਥੇ ਸਿੱਧਾ ਤੁਹਾਨੂੰ ਮਿਲਦੇ ਆ ਹਨਾ ਮੇਲੇ ਦੇ ਵਿੱਚ ਹੀ।
ਚਲੋ।
ਚਲੋ ਆਹ ਦੇਖੋ ਜੀ ਮੀਂਹ ਕਿੰਨਾ ਪੈ ਰਿਹਾ, ਬੱਦਲ ਪੂਰਾ ਘੁਲਿਆ ਹੋਇਆ ਆਹ ਦੇਖੋ, ਤੇ ਦੇਖ ਸਕਦੇ ਜੀ।
ਤੇ ਬਾਕੀ ਕਾਫੀ ਦਿਨਾਂ ਤੋਂ ਜਿਹੜੇ ਤੁਹਾਡੇ ਸਨ, ਮਤਲਬ ਅਸੀਂ ਵੀਡੀਓ ਨਹੀਂ ਪਾ ਸਕਦੇ ਸੀਗੇ, ਤੇ ਕਿਉਂਕਿ ਸਭ ਤੋਂ ਮੇਜਰਲੀ ਜੋ ਚਾਹੀਦਾ ਹੁੰਦਾ ਸਾਨੂੰ ਸਾਡਾ ਮਾਈਕ, ਤੇ ਉਹ ਹੋ ਗਿਆ ਸੀ ਮਾਤਾ ਰਾਣੀ ਦੇ ਚਾਲਿਆਂ ਤੋਂ ਬਾਅਦ ਖਰਾਬ।
ਹਾਂ
ਤੇ ਬਾਕੀ ਜੈਸੇ ਤੈਸੇ ਅਸੀਂ ਦੋ ਤਿੰਨ ਬਲੌਗ ਪਾਏ ਆ ਤੇ ਐਡਜਸਟ ਕਰਕੇ ਬਾਕੀ ਹੁਣ ਮਾਈਕ ਆ ਗਿਆ ਤੇ ਤੁਹਾਨੂੰ ਜਲਦੀ ਜਲਦੀ ਬਲੌਗ ਮਿਲਿਆ ਕਰਨਗੇ।
ਤੇ ਵੀਡੀਓ ਤਾਂ ਹੁਣ ਚੱਲਦੇ, ਮੀਂਹ ਲੱਗ ਗਿਆ ਵਾ, ਚਲੀਏ ਜਲਦੀ ਜਲਦੀ, ਬੰਦਾ ਗਿੱਲੇ ਹੋ ਜਾਣਾ ਆਪਾਂ।
ਚਲੋ
ਤੇ ਬਾਕੀ ਵੀਡੀਓ ਸ਼ੇਅਰ ਜਰੂਰ ਕਰ ਲਿਓ, ਰਿਕੁਐਸਟ ਆ ਜੀ। ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਆ ਕਰੋ, ਠੀਕ ਆ। ਵੀਡੀਓ ਦੇਖਦੇ ਜਰੂਰ ਪਰ ਚੈਨਲ ਸਬਸਕ੍ਰਾਈਬ ਨਹੀਂ ਕਰਦੇ।
ਚਲੋ, ਬਾਰਿਸ਼ ਆ ਗਈ।
ਤੇ ਚਲੋ ਚੱਲਦੇ, ਬਾਰਿਸ਼ ਆ ਗਈ, ਚਲੀਏ ਜਲਦੀ ਜਲਦੀ ਜਲਦੀ। ਆਹ ਦੇਖੋ ਜੀ ਉਹ
ਲਓ ਜੀ, ਤੇ ਬਹੁਤ ਜ਼ਿਆਦਾ ਬਾਰਿਸ਼ ਹੋਣ ਲੱਗ ਗਈ ਸੀ, ਇਸ ਕਰਕੇ ਅਸੀਂ ਆ ਗਏ ਵਾਪਸ ਤੇ ਹੁਣ ਦੁਬਾਰਾ ਚੱਲੇ ਆ। ਤੇ ਇੰਨੀ ਜ਼ਿਆਦਾ ਬਾਰਿਸ਼ ਹੋਈ ਡੇਢ ਦੋ ਘੰਟੇ, ਓਹੋ। ਤੇ ਹੁਣ ਅਸੀਂ ਚੱਲੇ ਆ, ਚੱਲਦੇ ਆ। ਲਓ ਜੀ, ਤੇ ਅਸੀਂ ਆ ਗਏ ਆਪਣੇ ਸ਼ਹਿਰ ਹਰਿਆਣੇ ਤੇ ਇੰਨੀ ਜ਼ਿਆਦਾ ਬਾਰਿਸ਼ ਹੋਈ ਕਹਿਣ ਦੀ ਗੱਲ ਕੋਈ ਨਹੀਂ। ਤੇ ਹੁਣ ਅਸੀਂ ਫਾਈਨਲੀ ਚੱਲੇ ਆ ਸਿਕਰੀ ਰੋਡ ਤੇ, ਤੇ ਸਾਹਮਣੇ H D F C bank ਦੇ ਸਾਹਮਣੇ ਹੀ ਸਿੱਧੇ ਹੀ ਜਾਵਾਂਗੇ ਅਸੀਂ
ਹਾਂ, ਨਿਕਲੀ ਰੋਡ ਦਾ ਬੋਰਡ ਲੱਗਾ,
ਸੀਕਰੀ ਰੋਡ ਤੇ।
ਬੋਰਡ ਵੀ ਲੱਗਾ ਹੋਇਆ ਵਾ।
ਲਓ ਜੀ, ਤੇ ਚੱਲਦੇ ਆ ਹੁਣ, ਜਾ ਕੇ ਤੁਹਾਨੂੰ ਦਿਖਾਉਂਦੇ ਅਸੀਂ ਮੇਲਾ ਗੁੱਗੇ ਜਾਹਰ ਪੀਰ ਦਾ। ਤੇ ਪਿਛਲੇ ਸਾਲ ਦੀ ਵੀਡੀਓ ਵੀ ਹੈਗੀ ਆ, ਤੁਸੀਂ ਅਗਰ ਨਹੀਂ ਦੇਖੀ ਤਾਂ ਤੁਸੀਂ ਜਾ ਕੇ ਚੈੱਕ ਆਊਟ ਕਰ ਸਕਦੇ ਆ।
ਬੱਦਲ ਕਿੰਨਾ ਘੁਲਿਆ ਹੋਇਆ।
ਤੇ ਹੁਣ ਅਸੀਂ ਸਿੱਧੇ ਜਾਵਾਂਗੇ ਤੇ ਬਸ ਸਿੱਧੇ ਜਾਣਾ ਤੇ ਅੱਗੇ ਆ ਜਾਣਾ ਗੁੱਗਾ ਜਾਹਰ ਪੀਰ ਦਾ ਸਥਾਨ। ਇੱਧਰਲੇ ਪਾਸੇ ਲੱਗਾ ਹੋਇਆ ਲੰਗਰ ਚਣੇ ਪੂੜੀਆਂ ਦਾ। ਤੇ ਬਸ ਇਸ ਤੋਂ ਬਾਅਦ ਅਸੀਂ ਜਾਵਾਂਗੇ ਸਿੱਧੇ ਹੀ ਸਿੱਧੇ ਹੀ ਦਰਬਾਰ ਤੇ ਲੱਗਾ ਹੋਇਆ ਮੇਲਾ। ਲਓ ਜੀ, ਤੇ ਮੇਲੇ 'ਚ ਆ ਗਏ ਤੇ ਨਿਕਲਦੀਆਂ ਗਰਮਾ ਗਰਮ ਜਲੇਬੀਆਂ। ਬਾਕੀ ਹੁਣ ਚੱਲਦੇ ਆ।
ਇੱਥੇ ਲਾਇਆ ਨਾ ਬਾਈ।
ਲਾ ਲਓ।
ਲੋ ਜੀ, ਦਰਬਾਰ ਦੇ ਲਾਗੇ ਆਪਾਂ ਆ ਚੁੱਕੇ ਹਾਂ ਜੀ। ਆਹ ਦੇਖੋ ਜੀ, ਕਿੰਨਾ ਸੋਹਣਾ ਦਰਬਾਰ ਸਜਾਇਆ। ਚਲੋ ਦੇ ਦੇ, ਕਾਫੀ ਦੁਕਾਨਾਂ ਲੱਗੀਆਂ ਹੋਈਆਂ ਵਾ। ਆਹ ਦੇਖੋ ਜੀ। ਤੇ ਲੋ ਜੀ ਸੰਗਤ ਜੀ, ਦੇਖੋ ਕਿੰਨਾ ਸੋਹਣਾ ਲੱਗਦਾ ਪਿਆ ਦਰਬਾਰ, ਕਿੰਨਾ ਸੋਹਣਾ ਲੱਗਦਾ। ਤੇ ਐਣੀ ਅੱਗੇ ਚਲ ਗਏ ਆ। ਤੇ ਚਲੋ ਚੱਲਦੇ ਆ। ਕਾਫੀ ਦੇਖੋ ਸੰਗਤਾਂ ਆਈਆਂ ਵਾ, ਗੋਲ ਗੱਪੇ ਛਕ ਰਹੀ ਸੰਗਤਾਂ, ਝੂਲੇ ਵੀ ਲੱਗੇ ਆ। ਤੇ ਲੋ ਜੀ ਢੋਲ, ਵਾਹ ਜੀ ਵਾਹ। ਤਿਲਕਣ ਜੀ ਬਹੁਤ ਧਿਆਨ ਨਾਲ ਦੇਖ ਕੇ। ਹਾਂ, ਲੋ ਜੀ, ਲੋ ਜੀ ਸੰਗਤ ਜੀ, ਲਾਈਨ ਲੱਗੀ ਹੋਈ ਆ। ਮੀਂਹ ਕਾਫੀ ਜ਼ਿਆਦਾ ਪਿਆ, ਕਿੰਨਾ ਜ਼ਿਆਦਾ ਕਿੰਨਾ ਜ਼ਿਆਦਾ ਮੀਂਹ ਪਿਆ ਵਾ। ਹਾਂ, ਤੇ ਲੋ ਜੀ, ਲਾਈਨਾਂ 'ਚ ਲੱਗ ਚੁੱਕੇ ਆ ਆਪਾਂ ਤੇ ਕਰਾਉਂਦੇ ਤੁਹਾਨੂੰ ਅੱਗੇ ਦਰਬਾਰ ਦੇ ਦਰਸ਼ਨ। ਆਹ ਦੇਖੋ ਜੀ, ਲੰਬੀ ਲੰਬੀ ਲਾਈਨਾਂ।
ਤੇ ਲੋ ਜੀ, ਛੱਤਰ ਦੇ ਕਰੋ ਦਰਸ਼ਨ ਸੰਗਤ ਜੀ। ਲੋ ਜੀ ਸੰਗਤ ਜੀ, ਦੇਖੋ ਜੀ, ਕਰੋ ਦਰਸ਼ਨ ਛੱਤਰ ਦੇ ਜੀ।
ਚਲੋ ਇਹ ਸੰਗਤ ਜੀ ਕਰੋ ਦਰਸ਼ਨ ਜੀ, ਤੇ ਇਹ ਸੇਵੀਆਂ ਦਾ ਪ੍ਰਸ਼ਾਦ ਮਿਲਦਾ। ਚਲੋ ਸੰਗਤ ਜੀ ਪ੍ਰਸ਼ਾਦ ਮਿਲ ਗਿਆ ਸਾਨੂੰ, ਤੇ ਕਰੋ ਦਰਸ਼ਨ ਜੀ। ਗੁੱਗਾ ਪੀਰ ਕਿਰਪਾ ਕਰੋ ਸਾਧ ਸੰਗਤ ਤੇ।
ਉਹ ਕਹਿੰਦਾ ਨੂਰ ਪੂਰ ਵਾਲੇ ਜੀ ਲਾ ਕੇ ਉਹ ਦਰਸ਼ਨ ਪਾਲੋ ਨੀ ਸੰਗਤੇ, ਪਾਲੋ ਨੀ ਸੰਗਤੇ, ਅੱਜ ਬੈਠੇ ਬੂਹੇ ਖੋਲ ਕੇ। ਜਕਰਾ ਗੁੱਗਾ ਜਾਹਰ ਪੀਰ ਦਾ
ਸੰਗਤ ਜੀ ਇੱਥੇ ਵੀ ਦੁੱਧ ਚਾੜਿਆ ਜਾਂਦਾ ਵਾ ਤੇ ਤੇਲ ਚੜਾਇਆ ਜਾਂਦਾ ਇੱਧਰ, ਦੁੱਧ 'ਚ ਸੇਵੀਆਂ ਚੜਾਈ ਜਾਂਦੀਆਂ ਵਾ ਸੰਗਤ ਜੀ।
ਚੌਰੀ ਖਤਮ ਕਰਤੇ ਤੇ ਮੈਂ ਦੂਜਾ ਸੁਣਾਵਾਂਗਾ ਤੁਹਾਨੂੰ। ਉਹ ਤੇਰੀ ਮੈਂ ਮਲੰਗਣੀ ਹੋਈ ਗੁੱਗਾ ਰਾਵੀਆ, ਤੇਰੀ ਮੈਂ ਮਲੰਗਣੀ ਹੋਈ, ਉਹ ਤੇਰੀ ਮੈਂ ਮਲੰਗਣੀ,
ਲੋ ਜੀ ਸੰਗਤ ਜੀ, ਲੋ ਜੀ ਇੱਧਰ ਲੰਗਰ ਲੱਗਾ ਹੋਇਆ ਸੰਗਤ ਜੀ।
ਉਹ ਤੇਰੀ ਮੈਂ ਮਲੰਗਣੀ ਹੋਈ ਗੁੱਗਾ ਰਾਵੀਆ, ਤੇਰੀ ਮੈਂ ਮਲੰਗਣੀ।
ਤੇ ਲੋ ਜੀ ਲੰਗਰ ਲੱਗਾ ਹੋਇਆ ਸੰਗਤ ਜੀ। ਤੇ ਸੰਗਤ ਉਹ ਲੰਗਰ ਲੱਗਾ ਹੋਇਆ ਵਾ। ਲੋ ਜੀ ਚਣਿਆਂ ਦੇ ਨਾਲ ਤੇ ਨਾਲ ਜਿੱਦਾਂ ਨਾ ਸਮੋਸੇ ਦੀ ਪਾਪੜੀਆਂ ਹੁੰਦੀਆਂ, ਤੇ ਸੰਗਤਾਂ ਛਕ ਰਹੀਆਂ ਜੀ। ਆਹ ਲੋ ਦੇਖੋ ਜੀ, ਅੱਗੇ ਤੁਹਾਨੂੰ ਦਿਖਾਉਂਦੇ ਸੰਗਤ ਜੀ। ਲੋ ਸੰਗਤ ਜੀ ਕਰੋ ਦਰਸ਼ਨ ਸੰਗਤਾਂ ਦੇ। ਇੱਕ ਮੀਂਹ ਨੇ ਪੂਰੀ ਅੱਤ ਕੀਤੀ ਹੈ, ਦੇਖੋ ਮੀਂਹ ਪੂਰਾ ਘੁਲਿਆ ਹੋਇਆ, ਮੀਂਹ ਪੈ ਵੀ ਰਿਹਾ ਵਾ। ਤੇ ਆਹ ਦੇਖੋ ਸੰਗਤਾਂ ਸੇਵਾ ਕਰ ਰਹੇ ਆ। ਤੇ ਲੋ ਜੀ ਲੰਗਰ ਲੱਗੇ ਹੋਏ ਆ। ਲੋ ਜੀ ਸੰਗਤ ਜੀ, ਲੋ ਮਨਚੂਰੀਅਨ ਦਾ ਲੰਗਰ ਲੱਗਾ। ਤੇ ਲੋ ਸੰਗਤ ਜੀ ਮਨਚੂਰੀਅਨ ਦਾ ਲੰਗਰ ਲੱਗੇ ਹੋਏ ਆ, ਸੰਗਤਾਂ ਛਕ ਰਹੀਆਂ ਜੀ। ਤੇ ਦੇਖੋ ਜੀ, ਲੋ ਜੀ ਸੰਗਤਾਂ ਦੇ ਕਰੋ ਦਰਸ਼ਨ ਸੰਗਤ ਜੀ। ਲੋ ਜੀ ਗਰਮਾ ਗਰਮ ਮਨਚੂਰੀਅਨ। ਤੇ ਉਹਦੀ ਸੰਗਤਾਂ ਛਕਦੀਆਂ ਪਈਆਂ ਜੀ, ਮਨਚੂਰੀਅਨ ਦਾ ਲੰਗਰ ਲਾਈਨ ਲੱਗੀ ਹੋਈ ਆ। ਆਹ ਦੇਖੋ ਸੰਗਤ ਜੀ ਲਾਈਨਾਂ ਲੱਗੀਆਂ ਲੰਬੀਆਂ ਲੰਬੀਆਂ, ਮਨਚੂਰੀਅਨ ਦਾ ਲੰਗਰ ਲੱਗਾ ਹੋਇਆ। ਲੋ ਜੀ ਦੇਖੋ ਜੀ, ਲੋ ਜੀ, ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਲੰਗਰ ਵਾਸਤੇ।
ਬਹੁਤ ਸ਼ੁਕਰਗੁਜ਼ਾਰ ਹਾਂ। ਮੈਂ ਨੂਰਪੁਰ ਤੋਂ ਤੁਹਾਨੂੰ ਤੋਂ ਨਹੀਂ ਜਾਂਦਾ ਸੀ,
ਲੋ ਜੀ, ਲਾਈਨਾਂ ਲੱਗੀਆਂ ਹੋਈਆਂ ਸੰਗਤ ਜੀ,
ਆਦੀ ਲੋਹਾਂ ਦੇ ਬਹੁਤ ਮਸ਼ਹੂਰ ਹੋ ਗਈ ਆ।
ਤੇ ਲੰਗਰ ਲੱਗੇ ਹੋਏ ਆ ਬਾਬਾ ਜੀ ਦੇ ਦਰਬਾਰ ਦੇ।
ਟੀਵੀ ਤੇ ਵੀ ਜਾਂਦਾ ਬਹੁਤ ਵਾਰੀ।
ਤੇ ਆਹ ਦੇਖੋ ਲੰਬੇ ਲੰਬੇ ਲਾਈਨਾਂ।
ਦੂਰਦਰਸ਼ਨ ਸੰਤਾਂ ਦੇ ਬੜੀ ਲੱਗਾ ਆ, ਉੱਥੇ ਹਰ ਕੋਈ।
ਦਿਲ ਉਹ ਦਿਲ ਤੇਰੇ ਨਾਲ ਲਾਇਆ ਯਾਰ ਲਾਈ, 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 ਉਹ ਸਾਡੀ ਉਮਰਾਂ ਦੀ ਸਾਡੇ ਨਾਲ ਲਾਈ ਰੱਖੀ, ਉਹ ਸਾਡੇ ਉਮਰਾਂ ਦੀ ਸਾਡੇ ਨਾਲ ਲਾਈ, ਉਹ ਸਾਡੀ ਉਮਰਾਂ ਦੀ ਸਾਡੇ ਨਾਲ ਲਾਈ ਰੱਖੀ, ਸਾਡੇ ਉਮਰਾਂ ਦੀ ਸਾਡੇ ਨਾਲ ਲਾਈ, ਉਹ ਦਿਲ ਤੇਰੇ ਨਾਲ ਲਾਇਆ ਲਾਈ ਰੱਖੀ, ਉਹ ਦਿਲ ਤੇਰੇ ਨਾਲ ਲਾਇਆ ਲਾਈ, ਉਹ ਦਿਲ ਤੇਰੇ ਨਾਲ ਲਾਇਆ ਲਾਈ ਰੱਖੀ, ਉਹ ਦਿਲ ਤੇਰੇ ਨਾਲ ਲਾਇਆ ਲਾਈ ਰੱਖੀ। ਜਦੋਂ ਦਾ ਮੈਂ ਦਿਲ ਯਾਰਾ ਤੇਰੇ ਨਾਲ ਲਾਇਆ ਏ, ਜਦੋਂ ਦਾ ਮੈਂ ਦਿਲ ਯਾਰਾ ਤੇਰੇ ਨਾਲ ਲਾਇਆ ਏ, ਜਦੋਂ ਦਾ ਮੈਂ ਦਿਲ ਰਾਣੀ ਤੇਰੇ ਨਾਲ ਲਾਇਆ ਏ, ਜਦੋਂ ਦਾ ਮੈਂ ਦਿਲ ਰਾਣੀ ਤੇਰੇ ਨਾਲ ਲਾਇਆ ਏ, ਦੁਨੀਆ ਦਾ ਹਰ ਸੁੱਖ ਤੇਰੇ ਕੋਲੋਂ ਪਾਇਆ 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 ਏ। ਕੇ ਚੱਲੀ ਹੋਇਆ ਕੇ ਚੱਲੀ ਹੋਇਆ ਕੇ ਚੱਲੀ, ਪਿੱਛੇ ਸਾਨੂੰ ਲਾਈ ਰੱਖੀ, ਉਹ ਦਿਲ ਤੇਰੇ ਨਾਲ ਲਾਇਆ ਰਾਣੇ ਲਾਈ ਰੱਖੀ, ਉਹ ਦਿਲ ਤੇਰੇ ਨਾਲ ਲਾਇਆ ਸਾਈਆਂ ਲਾਈ ਰੱਖੀ, ਉਹ ਦਿਲ ਤੇਰੇ ਨਾਲ ਲਾਇਆ ਸਾਈਆਂ ਲਾਈ ਰੱਖੀ। ਅਸੀਂ ਸਵੇਰੇ ਸਵੇਰੇ ਉੱਠਦੇ ਆਂ, ਧੂਫ ਦੀ ਬੱਤੀ ਚੱਕਦੇ ਆਂ, ਉਹਨੂੰ ਮਾਚਿਸ ਦੇ ਨਾਲ ਬਾਲਦੇ ਆਂ। ਉਹ ਤਾਂ ਸਾਡਾ ਲੱਗ ਗਿਆ ਤਨ, ਪਰ ਸਾਡਾ ਮਨ ਨਹੀਂ ਲੱਗਦਾ। ਬੱਚਿਆਂ ਨੇ ਸਕੂਲੇ ਜਾਣਾ, ਇਹਨਾਂ ਨੇ ਡਿਊਟੀ ਤੇ ਜਾਣਾ, ਅਜੇ ਪੱਠਿਆਂ ਦਾ ਕੰਮ ਵੀ ਬਾਕੀ ਆ, ਰੋਟੀਆਂ ਵੀ ਬਣਾਉਣੀਆਂ। ਸਾਡਾ ਦਿਲ ਨਹੀਂ ਲੱਗਾ, ਸਾਡਾ ਮਨ ਨਹੀਂ ਲੱਗਾ। ਜੇ ਸਾਡਾ ਮਨ ਵੀ ਲੱਗ ਗਿਆ ਨਾ, ਤੇ ਧੰਨ ਤੁਹਾਡੇ ਪਿੱਛੇ ਆਊਗਾ। ਉਹ ਦਿਲ ਤੇਰੇ ਨਾਲ ਲਾਇਆ ਜਾਣਾ, ਦਿਲ ਤੇਰੇ ਨਾਲ ਲਾਇਆ ਜਾਣਾ, ਉਹ ਸਾਡੀ ਉਮਰ ਸਾਡੇ ਨਾਲ ਪਾਈ ਰੱਖੀ, ਉਹ ਸਾਡੀ ਉਮਰ ਸਾਡੇ ਨਾਲ ਪਾਈ ਰੱਖੀ, ਉਹ ਦਿਲ ਤੇਰੇ ਨਾਲ ਲਾਇਆ ਰਾਣੇ ਲਾਈ ਰੱਖੀ, ਉਹ ਦਿਲ ਤੇਰੇ ਨਾਲ ਲਾਇਆ ਰਾਣੇ ਲਾਈ ਰੱਖੀ, ਉਹ ਦਿਲ ਤੇਰੇ ਨਾਲ ਲਾਇਆ ਰਾਣੇ ਲਾਈ ਰੱਖੀ।
ਉਹ ਸੰਗਤਾਂ ਦੇਖੋ ਜੀ, ਸੰਗਤਾਂ ਆ ਰਹੀਆਂ ਲੰਬੇ ਲੰਬੇ ਲਾਈਨਾਂ ਲੱਗੀਆਂ। ਦੇਖੋ ਕਿੰਨੀਆਂ ਲੰਬੇ ਲਾਈਨ ਲੱਗ ਗਈ ਆ, ਉਹ ਪਿੱਛੇ ਤੱਕ ਲਾਈਨ ਲੱਗ ਗਈ ਹੈ। ਲੋ ਜੀ ਦੇਖੋ ਜੀ, ਤੇ ਲੋ ਜੀ ਸੰਗਤ ਜੀ, ਮੱਥਾ ਆਪਾਂ ਟੇਕ ਆਏ ਆ। ਚਲੋ ਸੰਗਤ ਜੀ, I hope ਤੁਸੀਂ ਸਾਰਿਆਂ ਨੇ ਦਰਬਾਰ ਦੇ ਖੁੱਲੇ ਦਰਸ਼ਨ ਕੀਤੇ ਹੋਗੇ। ਤੇ ਇੱਧਰ ਦੀ ਸਾਈਡ ਝੂਲੇ ਵਗੈਰਾ ਲੱਗੇ ਹੋਏ ਸੀ, ਪਰ ਮੀਂਹ ਇੰਨਾ ਜ਼ਿਆਦਾ ਪੈ ਚੁੱਕਾ ਵਾ, ਤੁਸੀਂ ਦੇਖ ਸਕਦੇ ਹੋ, ਦੇਖੋ ਕਿੰਨਾ ਚਿੱਕੜ ਆ। ਤੇ ਸਾਰੀਆਂ ਦੁਕਾਨਾਂ ਦੁਕਾਨਾਂ ਸਭ ਬੰਦ ਹੋ ਗਈਆਂ, ਤੇ ਕਿਉਂਕਿ ਚਿੱਕੜ ਹੀ ਇੰਨਾ, ਤੁਸੀਂ ਦੇਖ ਸਕਦੇ ਆ। ਅੱਗੇ ਜਾਵਾਂਗੇ, ਬਹੁਤ ਜ਼ਿਆਦਾ ਚਿੱਕੜ ਆ, ਸਾਰਾ ਕੁਝ ਬੰਦ ਹੋ ਗਿਆ ਵਾ ਮੀਂਹ ਕਰਕੇ, ਕਿਉਂਕਿ ਚਿੱਕੜ ਹੀ ਇੰਨਾ ਜ਼ਿਆਦਾ ਵਾ। ਮੀਂਹ ਇੰਨਾ ਜ਼ਿਆਦਾ ਪਿਆ, ਮੋਟਰਸਾਈਕਲ ਹੀ ਕਿੱਦਾਂ ਡਿੱਗ ਗਿਆ ਵਾ ਤੇ ਪਾਣੀ ਪਾਣੀ ਹੋਇਆ ਵਾ। ਤੇ ਲੋ ਜੀ, ਵਿੱਚ ਵਿੱਚ ਦੁਕਾਨਾਂ ਲੱਗੀਆਂ ਵੀ ਆ, ਤੇ ਬਾਕੀ ਤੁਹਾਨੂੰ ਪਤਾ ਦੁਕਾਨਾਂ ਮੀਂਹ ਕਰਕੇ ਬੰਦ ਵੀ ਹੋਈਆਂ ਵਾ। ਤੇ ਇੱਧਰ ਦੇਖੋ ਭਾਂਡੇ ਦੁਕਾਨਾਂ, ਇੱਧਰ ਪੂਰਾ ਚਿੱਕੜ ਹੀ ਹੋਇਆ ਨੇ ਲੰਘਣ ਨੂੰ। ਤੇ ਇੱਧਰ ਕੱਪੜਿਆਂ ਦੀ ਵੀ ਸ਼ੋਪਸ ਲੱਗੀਆਂ ਹੋਈਆਂ ਜੀ। ਤੇ ਹਾਂ, ਕੱਲ ਦੋ ਦਿਨ ਮੇਲਾ ਲੱਗਣਾ ਵਾ।
ਮੌਸਮ ਨੇ ਕੰਮ ਖਰਾਬ ਕਰਤਾ। ਬਾਕੀ ਦੇਖੋ ਕੱਲ ਜੇ ਵਧੀਆ।
ਦੇਖੋ ਬਾਕੀ ਧਿਆਨ ਨਾਲ ਤਿਲਕਣਾ ਨਹੀਂ, ਮੈਂ ਜਾ ਕੇ ਉਹਨਾਂ ਦੀ ਰੁਕੋ। ਤੇ ਐਂ ਬਹੁਤ ਜ਼ਿਆਦਾ ਤਿਲਕਣ ਜੀ ਹੋਈ ਆ। ਤੇ ਆਹ ਦੇਖ ਸਕਦੇ ਆ ਅੰਕਲ ਜੀ, ਆਹ ਲਓ। ਉਹ ਪਰਲੀ ਸਾਈਡ ਵੀ ਦੁਕਾਨਾਂ ਲੱਗੀਆਂ, ਉਹ ਬੰਦ ਕੀਤੀਆਂ ਹੋਈਆਂ ਵਾ, ਕਿਉਂਕਿ ਮੀਂਹ ਇੰਨਾ, ਤੁਸੀਂ ਦੇਖ ਸਕਦੇ ਕਿੰਨਾ ਪਾਣੀ ਪਾਣੀ ਖੜਾ ਹੋਇਆ ਸਾਰੇ ਪਾਸੇ। ਆ ਸੇਲ ਲਿਖੀ ਖਿਡੌਣਿਆਂ ਦੀ ਸੇਲ ਹੈਗੀ ਪੰਜਾਹ ਰੁਪਏ ਜੀ। ਆਹ ਲਓ ਜੀ, ਦੇਖੋ ਸੰਗਤ ਜੀ, ਤਿਲਕਦਾ ਪੈਰ, ਤਿਲਕਣ ਜੀ ਹੋ ਗਈ ਆ। ਆਹ ਦੇਖੋ ਜੀ, ਪੰਜਾਹ ਪੰਜਾਹ ਰੁਪਏ ਖਿਡੌਣੇ। ਆਹ ਦੇਖੋ ਜੀ, ਇੱਧਰ ਸਾਈਡ ਵੀ ਤਾਂ ਅੱਗੇ ਵੀ ਕਾਫੀ ਸ਼ੋਪਸ ਲੱਗੀਆਂ ਵਾ। ਤੇ ਬਾਕੀ ਦੇਖਦੇ ਹਾਂ ਜੇ ਕੱਲ ਮੌਸਮ ਠੀਕ ਰਹੇਗਾ ਤੇ ਕੱਲ ਆ ਕੇ ਬਣਾਵਾਂਗੇ। ਤੇ ਹੁਣ ਚਲੋ ਅੱਗੇ ਚੱਲਦੇ ਆਂ, ਕਿਉਂਕਿ ਤਿਲਕਣ ਬਹੁਤ ਜ਼ਿਆਦਾ ਹੋ ਚੁੱਕੀ ਆ, ਐਂ ਦੀ ਨਿਕਲਦਾ ਮੈਂ। ਤੇ ਬਾਕੀ ਦੀ ਸੰਗਤਾਂ ਦੇ ਦਰਸ਼ਨ ਕਰੋ ਸੰਗਤ ਜੀ। ਆਹ ਲਓ ਜੀ, ਬਹੁਤ ਜ਼ਿਆਦਾ ਚਿੱਕੜ ਹੋਇਆ। ਆਹ ਦੇ ਆਹ ਦੇਖੋ। ਤੇ ਸੰਗਤ ਜੀ ਦੇਖੋ ਜੀ, ਸੰਗਤ ਦੀਆਂ ਸ਼ਰਧਾ ਦੇਖੋ, ਮੀਂਹ ਦੇ ਵਿੱਚ ਵੀ ਲੋਕੀ ਖੜੇ ਆ, ਸੰਗਤਾਂ ਕਾਫੀ ਦੇਖੋ ਲਾਈਨਾਂ ਲੱਗੀਆਂ ਹੋਈਆਂ। ਤੇ ਆਪਾਂ ਦੁੱਧ ਉੱਥੇ ਚੜਾਉਣ ਜਗ੍ਹਾ ਆਪਾਂ ਦੁੱਧ ਉੱਥੇ ਰੱਖਤਾ ਜੀ, ਕਹਿੰਦੇ ਚਲੋ ਕੰਮ ਆ ਜਾਊਗਾ। ਤੇ ਬਾਕੀ ਤੁਸੀਂ ਦਰਸ਼ਨ ਕਰੋ।
ਲਾਈਨ ਮੈਂ ਕਿਹਾ ਦੇਖੋ ਕਿੰਨੀ ਲੰਬੀ।
ਹਾਂ, ਲਾਈਨ ਕਾਫੀ ਲੰਬੀ ਲੱਗੀ ਹੈ, ਅੱਗੇ ਤੱਕ ਲੱਗ ਜਾਣੀ, ਉਹ ਪਿੱਛੇ ਤੱਕ ਦੇਖਿਓ। ਇਹ ਥੋੜਾ ਮੀਂਹ ਕਰਕੇ ਆ, ਜਦੋਂ ਪਿੱਛੇ ਤੱਕ ਲਾਈਨ ਲੱਗ ਜਾਂਦੀ, ਉਹ ਬਾਹਰ ਤੱਕ।
ਸੰਗਤ ਜੀ, ਮੀਂਹ ਨੇ ਕੰਮ ਤਾਂ ਖਰਾਬ ਕਰਤਾ, ਬਾਕੀ ਸਭ ਕੁਝ ਓਕੇ ਜੀ। ਤੇ ਬਹੁਤ ਜ਼ਿਆਦਾ ਚਿੱਕੜ ਬਹੁਤ ਜ਼ਿਆਦਾ ਹੋਇਆ ਵਾ, ਬੜਾ ਦੇ ਦੇ ਕੇ ਚੱਲੇ ਪੈਂਦਾ ਵਾ। ਚਲੋ ਚੱਲਦੇ ਅੱਗੇ ਆਪਾਂ, ਹੋਰ ਦੇਖਦੇ ਆ ਕੁਝ। ਤੇ ਬਾਕੀ ਇਹ ਬਾਹਰ ਦੁਕਾਨਾਂ ਦੁਕਾਨਾਂ ਲੱਗੀਆਂ ਹੋਈਆਂ ਵਾ, ਇੱਧਰ ਲੱਗੇ ਦੁਕਾਨਾਂ ਲੱਗੀਆਂ ਹੋਈਆਂ ਸੌ ਸੌ ਰੁਪਏ। ਆਹ ਵੀ ਦੇਖੋ ਜੀ, ਤੇ ਚਾਲੂ ਆ ਦੁਕਾਨਾਂ, ਪਾਪੜ ਆ ਲਓ ਜੀ, ਲੋ ਜੀ, ਗੋਲ ਗੱਪੇ ਹੋ ਗਿਆ, ਹੋਰ ਕਈ ਤਰ੍ਹਾਂ ਦੇ। ਉਹ ਅੱਗੇ ਤੱਕ ਦੁਕਾਨਾਂ ਲੱਗੀਆਂ ਹੋਈਆਂ। ਚਲੋ ਜੀ, ਗਰਮਾ ਗਰਮ ਮੋਮੋ ਤੇ ਛਕੋ ਸੰਗਤ ਜੀ, ਛਕੋ ਜੀ। ਤੇ ਚਲੋ ਚੱਲਦੇ ਆਂ। ਬਾਕੀ ਦਰਬਾਰ ਦੇਖੋ ਕਿੰਨਾ ਸੋਹਣਾ ਲੱਗਦਾ ਪਿਆ ਵਾ। ਤੇ ਦੇਖੋ ਸੰਗਤਾਂ ਆ ਰਹੀਆਂ ਜੀ, ਮੱਥਾ ਟੇਕ ਕੇ ਸੰਗਤ ਆ ਰਹੀਆਂ ਵਾ। ਤੇ ਲੋ ਜੀ, ਆ ਲੱਡੂ ਵੀ ਭਾਈ, ਲੱਡੂ ਕਿੱਦਾਂ ਹੈ? ਕਿੰਨੇ ਲੱਡੂ?
बीस रुपए की प्लेट।
बीस रुपए। कितने आएंगे?
बीस में दो।
बीस में दो आएंगे, ਵਿਦ ਚਟਨੀ ਹੈ ਨਾ? ਲੋ ਜੀ, ਵੀਹ ਰੁਪਏ ਦੇ ਆਣੇ ਆ ਦੋ। ਤੇ ਮੀਂਹ ਦਾ ਮਾਹੌਲ ਪੂਰਾ ਬਣਿਆ ਹੋਇਆ। ਮੀਂਹ ਕਿੰਨਾ ਕੁ ਪੈ ਗਿਆ ਨਾ? ਬਹੁਤ ਪੈ ਗਿਆ ਨਾ। ਤੇ ਚਲੋ ਚੱਲਦੇ ਅੱਗੇ ਦੇਖਦੇ ਆ। ਭਰਾ ਸ਼ਰਮਾ ਗਿਆ ਯਾਰ। ਤੇ ਚਲੋ ਚੱਲਦੇ, ਦੇਖੋ ਸੰਗਤ ਆ ਗਈਆਂ ਜੀ ਮੱਥਾ ਟੇਕ ਕੇ। ਆ ਜਾਓ ਜੀ। ਐ ਨਹੀਂ ਸਾਡੀ ਕਿੱਧਰ ਗਈ? ਐ ਨਹੀਂ ਦੇਖਦਾ ਮੈਂ ਲੱਭ ਤੇ ਐ ਨਹੀਂ ਉਹ ਦੇਖੋ, ਐ ਨਹੀਂ ਲੱਭਦਾ, ਐ ਨਹੀਂ ਉਹ ਪਿੱਛੇ ਆ। ਲਓ ਜੀ, ਉਹ ਭਰਾ ਢੋਲ ਕਿੰਨਾ ਸੋਹਣਾ ਵਜਾਉਂਦਾ ਪਿਆ। ਚਲੋ ਸੰਗਤ ਜੀ, ਮੀਂਹ ਥੋੜਾ ਹਟਿਆ ਤੇ ਸੰਗਤਾਂ ਕਾਫੀ ਆ ਗਈਆਂ ਦੇਖੋ।
ਅਸੀਂ ਤਾਂ ਆਏ ਨਾ ਤੁਹਾਨੂੰ ਕਿਹਾ ਜਲਦੀ ਚਲੋ।
ਹਾਂ, ਮੀਂਹ ਫੇਰ ਆਉਣ ਵਾਲਾ ਹੀ ਆ, ਬੱਦਲ ਘੁਲਿਆ ਹੋਇਆ। ਤੇ ਕਰੋ ਸੰਗਤਾਂ ਦੇ ਦਰਸ਼ਨ ਜੀ। ਤੇ ਲੋ ਸੰਗਤ ਜੀ, ਕੜੀ ਚੌਲ ਦਾ ਲੰਗਰ ਲੱਗਾ ਹੋਇਆ, ਤੁਸੀਂ ਦੇਖ ਸਕਦੇ ਆ। ਲੋ ਜੀ, ਕੜੀ ਚੌਲ ਦਾ ਲੰਗਰ ਲੱਗਾ ਹੋਇਆ ਵਾ, ਕੜੀ ਚੌਲ ਦਾ ਲੰਗਰ। ਲੋ ਜੀ, ਗਰਮਾ ਗਰਮ ਕੜੀ ਚੌਲ। ਤੇ ਲੋ ਜੀ ਸੰਗਤ ਜੀ, ਕੜੀ ਚੌਲ ਦੇ ਲੰਗਰ ਲੱਗੇ ਹੋਏ ਆ।
ਆ ਜਿੱਦਾਂ ਤਾਂ ਦੇਖ ਕੇ ਆਏ ਆ।
ਲੋ ਜੀ,
ਸਤਿ ਸ਼੍ਰੀ ਅਕਾਲ ਦੀਦੀ।
ਕਾਫੀ ਲੰਗਰ ਲੱਗੇ ਹੋਏ ਆ। ਚਲੋ ਸੰਗਤ ਜੀ, ਚੱਲਦੇ ਅੱਗੇ ਆਪਾਂ। ਬਾਕੀ ਸੰਗਤ ਜੀ, ਮਾਹੌਲ ਚੈੱਕ ਕਰੋ, ਸੰਗਤਾਂ ਦਾ ਭਾਰੀ ਇਕੱਠ ਆ ਜੀ। ਤੇ ਕਾਫੀ ਸੰਗਤਾਂ ਦੇਖੋ ਆ ਰਹੀਆਂ ਵਾ, ਕਾਫੀ ਤੋਂ ਕਾਫੀ ਜ਼ਿਆਦਾ, ਮਤਲਬ ਕਹੀਏ ਜਾਵੇ ਤਾਂ ਜਿੰਨਾ ਮਰਜ਼ੀ ਕਹਿ ਲਈਏ, ਸੰਗਤਾਂ ਤੁਹਾਨੂੰ ਇਕੱਠ ਹੀ ਦਿਖੂਗਾ ਚਾਰੇ ਪਾਸੇ। ਇੱਧਰ ਦੇਖੋ ਸੰਗਤਾਂ ਭਰਨ ਲੱਗ ਪਈਆਂ ਜੀ, ਇੱਧਰਲੀ ਸਾਈਡ ਵੀ। ਆਹ ਦੇਖੋ ਕਾਫੀ ਦੁਕਾਨਾਂ ਲੱਗੀਆਂ। ਹਾਂ, ਹੌਲੀ ਹੌਲੀ ਕਾਫੀ ਰਸ਼ ਹੋ ਜਾਣਾ ਵਾ। ਇੱਧਰ ਵੀ ਆਂਟੀ ਉਹਨਾਂ ਨੇ ਦੁਕਾਨਾਂ ਲਾਈਆਂ ਹੋਈਆਂ ਵਾ। ਤੇ ਆਹ ਦੇਖੋ ਜੀ ਸਾਹਮਣੇ। ਤੇ ਚਲੋ ਜੀ, ਚੱਲਦੇ ਹੁਣ ਅੱਗੇ ਆਪਾਂ। ਚਲੀਏ ਜੀ ਫਿਰ ਅੱਗੇ, ਚਲੋ।
ਹੂੰ ਪੂੜੀਆਂ ਛੋਲਿਆਂ ਦਾ ਲੰਗਰ। ਲਓ ਜੀ, ਤੇ ਅਸੀਂ ਰੁਕੇ ਹਾਂ ਆਪਣੀ ਫੇਵਰੇਟ ਜਗ੍ਹਾ ਤੇ ਜਲੇਬੀਆਂ ਲੈਣ ਵਾਸਤੇ, ਤੇ ਸਰਗਮ ਉੱਧਰ ਖੜੇ ਆ, ਵੇਟ ਕਰਨ ਦੇ ਕਿ ਕਦੋਂ ਬਣਨ ਤੇ ਕਦੋਂ ਅਸੀਂ ਜਾਈਏ। ਤੇ ਇੱਕ ਗੱਲ ਹੋਰ, ਕੱਲ ਇੰਡੀਪੈਂਡੈਂਸ ਡੇ ਸੀਗਾ ਤੇ ਉਹ ਫਲੈਗ ਲੱਗਾ ਆ ਆਪਣੇ ਹਰਿਆਣੀ ਬੱਸ ਸਟੈਂਡ ਤੇ, ਬਹੁਤ ਪਿਆਰਾ ਲੱਗਦਾ। ਚਲੋ ਜੀ, ਮੇਲਾ ਦੇਖ ਲਿਆ ਤੇ ਘਰਦਿਆਂ ਲਈ ਜਲੇਬੀਆਂ ਵੀ ਲੈ ਲਈਆਂ ਤੇ ਹੁਣ ਅਸੀਂ ਖਾਣ ਲੱਗੇ ਹਾਂ ਗੋਲਗੱਪੇ।
ਤੇ ਲੋ ਸੰਗਤ ਜੀ, ਇਹ ਸੀ ਅੱਜ ਦੀ ਵੀਡੀਓ। I hope ਤੁਸੀਂ ਸਾਰਿਆਂ ਨੇ ਖੁੱਲੇ ਦਰਸ਼ਨ ਕੀਤੇ ਨੇ ਗੁੱਗਾ ਜਾਹਰ ਪੀਰ ਜੀ ਦੇ। ਤੇ ਸੰਗਤ ਜੀ, ਬਾਕੀ ਤੁਹਾਨੂੰ ਪਤਾ ਮੀਂਹ ਇੰਨਾ ਜ਼ਿਆਦਾ ਪਿਆ ਹੋਇਆ ਸੀ ਮੇਲੇ ਦੇ ਵਿੱਚ, ਬਿਲਕੁਲ ਪਾਣੀ ਪਾਣੀ ਹੋਇਆ ਸਾਰੇ ਪਾਸੇ। ਤੇ ਬਾਕੀ ਤੁਸੀਂ ਸਾਰਾ ਵੀਡੀਓ ਦੇਖ ਹੀ ਲਿਆ ਵਾ। ਜੇ ਵੀਡੀਓ ਵਧੀਆ ਲੱਗੀ, ਜਰੂਰ ਚੈਨਲ ਸਬਸਕ੍ਰਾਈਬ ਕਰ ਲਓ। ਜੇ ਕੋਈ ਚੈਨਲ ਤੋਂ ਨਵਾਂ ਜੁੜਿਆ, ਜਰੂਰ ਚੈਨਲ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ। ਸ਼ੇਅਰ ਜਰੂਰ ਕਰਿਓ ਜਾਨਣਾ ਵੀਡੀਓ ਨੂੰ ਤੇ ਲਾਈਕ ਕਰਕੇ ਹਾਈਪ ਜਰੂਰ ਕਰ ਦਿਆ ਕਰੋ। ਤੇ ਬਾਕੀ ਸੰਗਤ ਜੀ, ਮਿਲਾਂਗੇ ਹੁਣ ਤਾਂ ਨੈਕਸਟ ਵਲੋਗ 'ਚ। ਤਦ ਬਾਏ ਬਾਏ, ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ, ਜੈ ਪੀਰਾਂ ਦੀ, ਜੈ ਗੁੱਗਾ ਜਾਹਰ ਪੀਰ ਦੀ, ਠੀਕ ਹੈ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ। ਤੇ ਚਲੋ ਹੁਣ ਚੱਲਦੇ ਹਾਂ ਸੰਗਤ ਜੀ।